ਹਾਂਜੀ, ਸਤਿ ਸ੍ਰੀ ਅਕਾਲ ਜੀ। ਅੱਜ ਆਪਣੇ ਖੇਤ ਆਪਾਂ ਝੋਨੇ ਦੀ ਤਿਆਰੀ ਵੀ ਦੋ ਤਿੰਨ ਦਿਨਾਂ ਨੂੰ ਲਾਉਣ ਦੀ ਤਿਆਰੀ ਹੈ ਤੇ ਸੁਪਰ ਐਸਐਸਪੀ ਬ੍ਰਾਂਡ ਤੇ ਨਾ ਜਾਇਓ ਬਾਈ, ਬ੍ਰਾਂਡ ਤੁਹਾਨੂੰ ਦੱਸਿਆ ਵੀ ਜਿਹੜਾ ਜਿਹੜੇ ਸ਼ਹਿਰ 'ਚ ਅਵੇਲੇਬਲ ਹੁੰਦਾ ਉਹ ਹੀ ਮਿਲਦਾ ਹੁੰਦਾ। ਇਹ 'ਚ ਬਾਈ ਪੋਟਾਸ਼, ਦੂਜੀ ਸਲਫਰ, ਜ਼ਿੰਕ, ਇਹ ਸਾਰਾ ਕੁਝ ਦਾਣੇਦਾਰ ਹੈ। ਤੇ ਆਪਾਂ ਤਿੰਨ ਗੱਟੇ ਕਿੱਲੇ ਦੇ ਪਾਉਣੇ ਆ ਹਰ ਸਾਲ ਹੀ, ਤਿੰਨ ਇਹਦੇ ਚ ਪਾਈਦੇ ਆ। ਜੇ ਕਣਕ ਦੇ ਵਿੱਚ ਡੀਏਪੀ ਨਾ ਮਿਲੇ ਤੇ ਦੋ ਗੱਟੇ ਡੀਏਪੀ ਦੀ ਥਾਂ ਤੇ ਦੋ ਗੱਟੇ ਆਪਾਂ ਇਹ ਪਾਈਦੇ। ਤਾਂ ਅੱਗੇ ਵੀ ਜਿਵੇਂ ਮੈਂ ਵਿਖਾਇਆ ਸੀਗਾ ਵੀ ਆਪਣਾ ਉਹ ਅੱਡ ਜਿਹਾ ਤਰੀਕਾ ਹੀ ਹੈ ਵੀ ਛੱਟਾ ਮਾਰਿਆ ਬੰਦਿਆਂ ਤੋਂ ਸੂਤ ਨਹੀਂ ਆਉਂਦੀ, ਵੀ ਤਿੰਨ ਗੱਟੇ ਬਹੁਤ ਬਣ ਜਾਂਦਾ ਜੀ। ਤਾਂ ਆਪਾਂ ਹੋਰ ਹੀ ਕੰਮ ਕਰਦੇ। ਆਪਣੇ ਕੋਲ ਪੰਦਰਾਂ ਪੂਰੀ ਪੁਰਾਣੇ ਟਾਈਪ ਦੀ ਮਸ਼ੀਨ ਹੈ, ਠੀਕ ਹੈ ਜੀ, ਉਹਦੇ 'ਚ ਪਾ ਲਈ ਦੀ ਹੈ, ਤਾਂ ਉਹਦੇ 'ਚ ਪਾ ਕੇ ਆਪਾਂ ਬਿਜਾਈ ਕਰ ਦਈਦੀ ਹੈ। ਹੁਣ ਮਸ਼ੀਨ ਆਪਣੀ ਜਿਵੇਂ ਉਹ ਘੇਰਾ ਲੈ ਕੇ ਗਈ ਹੋਈ ਹੈ ਚਾਰ ਕਿੱਲਿਆਂ ਦਾ, ਤੇ ਘੰਟੇ ਕੁ ਦੇ ਵਿੱਚ ਚਾਰ ਕਿੱਲੇ ਥਾਂ ਬੜਾ ਵਧੀਆ ਕੇਰਿਆ ਜਾਂਦਾ। ਉਹ ਪੂਰਾ ਘੇਰਾ ਲੈ ਕੇ ਗਈ ਹੋਈ ਹੈ, ਠੀਕ ਹੈ ਜੀ। ਤੇ ਇੱਕ ਨਿੱਕੀ ਜਿਹੀ ਵੀਡੀਓ ਸੀ, ਮੈਂ ਕਿਹਾ ਭਰਾਵਾਂ ਨਾਲ ਸ਼ੇਅਰ ਕਰ ਦਈਏ। ਤਾਂ ਬਾਈ ਆਹ ਕਣਕ ਦਾ ਨਾੜ ਉਵੇਂ ਸੌ ਪਰਸੈਂਟ ਕਰਾਹਾ ਲੱਗ ਗਿਆ। ਇੱਕ ਵਾਰੀ ਤਵੀਆਂ ਮਾਰੀਆਂ ਜੀ, ਇੱਕ ਵਾਰੀ ਹਲ ਮਾਰਿਆ, ਕੋਈ ਜ਼ਿਆਦਾ ਆਪਾਂ ਨਹੀਂ ਕੀਤਾ ਗਾ। ਤਾਂ ਬਾਕੀ ਤਾਂ ਉਹ ਕਹਿੰਦੇ ਹੁੰਦੇ ਆ ਜਿਹਨੇ ਨਹੀਂ ਕਰਨਾ ਉਹਦੇ ਲਈ ਬਹਾਨੇ ਬਹੁਤ ਆ, ਤੇ ਜਿਹਨੇ ਕਰਨਾ ਉਹਦੇ ਲਈ ਜੁਗਾੜ ਬਹੁਤ ਆ। ਤਾਂ ਉਹ ਕੰਮ ਬਾਬਾ ਆਪ ਸਿਰੇ ਲਾਉਂਦਾ। ਜਦੋਂ ਆਪਾਂ ਤੁਰ ਹੀ ਪਏ ਤਾਂ ਬਾਬੇ ਨਾਨਕ ਨੇ ਸਾਰਾ ਕੁਝ ਨੇੜੇ ਕਰ ਹੀ ਦੇਣਾ ਹੁੰਦਾ। ਤਾਂ ਆਹ ਤਿਆਰ ਹੋਇਆ ਪਿਆ ਜੀ ਵਾਹਣ ਬਿਨਾਂ ਅੱਗ ਲਾਏ।